ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੋਕ ਕਿੰਤੂ ਪਰੰਤੂ ਕਰਦੇ ਨੇ ਕਿ ਦਰਬਾਰ ਸਾਹਿਬ ਦਾ ਸਰੋਵਰ ਪਾਣੀ ਪਾਣੀ ਹੈ, ਅੰਮ੍ਰਿਤ ਨਹੀਂ ਹੈ। ਬੜੇ ਲੋਕ ਕਿੰਤੂ ਪਰੰਤੂ ਕਰਦੇ ਨੇ ਕਿ ਦਰਬਾਰ ਸਾਹਿਬ ਜਾਂਦਿਆਂ ਜੀ ਨਹੀਂ ਬਿਮਾਰੀਆਂ ਠੀਕ ਹੁੰਦੀਆਂ। ਥੋੜ੍ਹੇ ਕੁ ਸਮੇਂ ਪਹਿਲਾਂ ਇੱਕ ਅਠਾਈ ਤੀਹ ਸਾਲਾਂ ਦੀ ਬੀਬੀ ਨੇ ਵੀਡੀਓ ਪਾਈ ਸੀ, ਜਿਹਨੂੰ ਕੈਂਸਰ ਦੀ ਲਾਸਟ ਸਟੇਜ ਸੀ। ਬਿਲਕੁਲ ਡਾਕਟਰਾਂ ਨੇ ਜਵਾਬ ਦੇਤਾ ਸੀ, ਦੋ ਮਹੀਨੇ ਆਪਣੇ ਘਰ ਰਹਿ, ਜਿੱਥੋਂ ਮਰਜ਼ੀ ਇਲਾਜ ਕਰਾ ਲੈ, ਜਿੱਥੋਂ ਮਰਜ਼ੀ ਦਵਾਈ ਖਾ ਲੈ, ਤੇਰਾ ਜੀਵਨ ਹੁਣ ਖਤਮ ਹੈ, ਦੋ ਮਹੀਨੇ ਬਾਅਦ ਤੇਰੀ ਮੌਤ ਪੱਕੀ ਹੈ। ਉਹ ਬੀਬੀ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ, ਸੱਤ ਕੁ ਸਾਲ ਦੀ ਉਹਦੀ ਧੀ ਹੈ। ਉਹ ਕਹਿੰਦੀ ਮੈਂ ਦੁਨੀਆ ਦੇ ਸਾਰੇ ਡਾਕਟਰਾਂ ਕੋਲ ਆਪਣਾ ਇਲਾਜ ਕਰਾਇਆ, ਸਾਰੇ ਡਾਕਟਰਾਂ ਨੂੰ ਆਪਣੀਆਂ ਰਿਪੋਰਟਾਂ ਦਿਖਾਈਆਂ, ਸਾਰੇ ਡਾਕਟਰਾਂ ਨੇ ਕਹਿ ਦਿੱਤਾ ਕਿ ਤੇਰੇ ਸਰੀਰ 'ਚ ਹੁਣ ਪੂਰੀ ਤਰ੍ਹਾਂ ਕੈਂਸਰ ਫੈਲ ਚੁੱਕਾ, ਹੁਣ ਤੇਰੀ ਮੌਤ ਪੱਕੀ ਹੈ, ਹੁਣ ਤੂੰ ਦੁਨੀਆ ਦੇ ਕਿਸੇ ਵੀ ਡਾਕਟਰ ਕੋਲ ਜਾਇਆ ਤੇਰਾ ਕੋਈ ਇਲਾਜ ਨਹੀਂ ਕਰ ਸਕਦਾ ਕਿ ਅੰਦਰ ਕੈਂਸਰ ਫੈਲ ਚੁੱਕਾ। ਉਹ ਕਹਿੰਦੀ ਗੱਲ ਤਾਂ ਠੀਕ ਹੈ, ਬੜੀਆਂ ਥਾਵਾਂ 'ਤੇ ਮੈਂ ਦਵਾਈ ਖਾਧੀ, ਬੜੀਆਂ ਥਾਵਾਂ ਤੋਂ ਮੈਂ ਇਲਾਜ ਕਰਾਏ, ਵੱਡੇ ਤੋਂ ਵੱਡੇ ਡਾਕਟਰਾਂ ਕੋਲ ਮੈਂ ਗਈ। ਕਹਿੰਦੀ ਆਖਿਰ ਮੈਂ ਹਾਰ ਕੇ ਜਦੋਂ ਬੈਠ ਗਈ ਨਾ ਆਪਣੇ ਘਰ, ਫਿਰ ਮੇਰੇ ਮਨ ਨੇ ਇੱਕ ਗੱਲ ਕਹੀ, ਕਮਲੀਏ ਸਾਰੇ ਡਾਕਟਰਾਂ ਕੋਲ ਜਾ ਆਈ, ਇੱਕ ਡਾਕਟਰ ਕੋਲ ਤੂੰ ਗਈ ਹੋਈ ਨਹੀਂ। ਮਨ ਨੇ ਆਵਾਜ਼ ਮਾਰੀ, ਕਿਹੜੇ ਡਾਕਟਰ ਕੋਲ? ਡਾਕਟਰ ਧੰਨ ਗੁਰੂ ਰਾਮਦਾਸ ਜੀ ਕੋਲ। ਉੱਥੇ ਤਾਂ ਮੈਂ ਗਈ ਹੋਈ ਨਹੀਂ, ਇੱਕ ਤਾਂ ਮੇਰੇ ਸਾਹਮਣੇ ਸੀ, ਮੈਂ ਉਹਦੇ ਕੋਲ ਗਈ ਹੋਈ ਨਹੀਂ ਜੀ ਮੈਂ। ਉਹ ਕਹਿੰਦੀ ਮੈਂ ਸੋਚਿਆ ਕਿ ਮੇਰੇ ਕੋਲ ਦੋ ਮਹੀਨੇ ਨੇ, ਮੈਂ ਵਿਸ਼ਵਾਸ ਲੈ ਕੇ ਆਪਣੀ ਧੀ ਨੂੰ ਸਵੇਰੇ ਸਾਝਰੇ ਮੈਂ ਤਿਆਰ ਕਰਦੀ, ਮੈਂ ਤੇ ਮੇਰੀ ਧੀ ਕਹਿੰਦੀ ਅਸੀਂ ਹਰ ਰੋਜ਼ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਜਾਣ ਲੱਗ ਗਈਆਂ, ਰੋਜ਼ ਸੇਵਾ ਕਰਨੀ, ਬਾਣੀ ਪੜ੍ਹਨੀ, ਸਰੋਵਰ 'ਚੋਂ ਪਾਣੀ ਪੀ ਕੇ ਆਉਣਾ। ਕਹਿੰਦੀ ਕਦੇ ਬੇਰੀ ਸਾਹਿਬ ਦੇ ਬੇਰ ਲੈ ਕੇ ਆਉਣੇ, ਕਹਿੰਦੀ ਕੋਈ ਬੇਰੀ ਸਾਹਿਬ ਦਾ ਪੱਤਾ ਮਿਲ ਜਾਣਾ। ਕਹਿੰਦੀ ਲਗਾਤਾਰ ਦੋ ਮਹੀਨੇ ਮੈਂ ਜਾ ਕੇ ਸੇਵਾ ਕੀਤੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਵਿੱਚ। ਕਹਿੰਦੀ ਜਿਹੜੇ ਡਾਕਟਰਾਂ ਨੇ ਮੈਨੂੰ ਜਵਾਬ ਦਿੱਤਾ ਸੀ ਤੇਰੀ ਮੌਤ ਪੱਕੀ ਹੈ, ਕਹਿੰਦੀ ਜਦੋਂ ਮੈਂ ਫਿਰ ਦੋ ਮਹੀਨੇ ਬਾਅਦ ਉਹਨਾਂ ਕੋਲ ਜਾ ਕੇ ਰਿਪੋਰਟਾਂ ਕਰਾਈਆਂ, ਕਹਿੰਦੀ ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਕਹਿੰਦੀ ਮੇਰੀਆਂ ਰਿਪੋਰਟਾਂ ਦੇ ਵਿੱਚ ਇੱਕ ਵੀ ਅੰਸ਼ ਕੈਂਸਰ ਦਾ ਨਹੀਂ ਆਇਆ। ਇਹ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੀ ਕਰਾਮਾਤ।
ਕੋਈ ਵਿਸ਼ਵਾਸ ਕਰਕੇ ਜਾਵੇ, ਕੋਈ ਭਰੋਸਾ ਕਰਕੇ ਜਾਵੇ, ਸਤਿਗੁਰ ਡੁੱਬਿਆਂ ਨੂੰ ਵੀ ਪਾਰ ਲਾਉਂਦੇ ਆ। ਪਰ ਮਾਫ ਕਰਿਓ, ਕਈ ਲੋਕ ਅੱਜ ਵੀ ਇਹਨੂੰ ਕਿੰਤੂ ਪਰੰਤੂ ਕਰਦੇ ਆ। ਪਰ ਮੈਂ ਇੱਕੋ ਗੱਲ ਆਖਾਂਗੀ, ਜਿਹਦੇ ਨਾਲ ਬੀਤਦੀ ਆ ਨਾ, ਲੋਕ ਦੱਸਦੇ ਆ ਕਿ ਫਿਰ ਮਾਫ ਕਰਿਓ, ਫਿਰ ਵਿਸ਼ਵਾਸ ਪੱਕਾ ਹੁੰਦਾ, ਭਰੋਸਾ ਪੱਕਾ ਹੁੰਦਾ। ਜਦੋਂ ਕੋਈ ਦਰਵਾਜ਼ਾ ਨਾ ਦਿਸੇ, ਫਿਰ ਗੁਰੂ ਰਾਮਦਾਸ ਪਾਤਸ਼ਾਹ ਦਾ ਦਰਵਾਜ਼ਾ ਪਕੜ ਲਿਓ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।